ਚੋਣਾਂ ਲੜਨਾ ਵੀ ਇੱਕ جنون ਹੈ ਮਤਲਬ ਹਰ ਕੋਈ ਨੀਟੂ ਸ਼ਟਰ ਵਾਲਾ ਨਹੀਂ ਬਣ ਸਕਦਾ ਪਰਦੇਸ਼ ਦੇ ਵਿੱਚ ਹਜ਼ਾਰਾਂ ਨੀਟੂ ਸ਼ਟਰ ਵਾਲੇ ਹੈਗੇ ਜਨਾਬ ਪੂਰੇ ਹਰ ਵਾਰ ਵਾਲੀ ਚੋਣਾਂ ਚ ਹੈਗੇ ਇਸ ਵਾਰ 543 ਲੋਕ ਸਭਾ ਸੀਟਾਂ ਦੀਆਂ ਚੋਣਾਂ ਦੇ ਦੌਰਾਨ 8360 ਉਮੀਦਵਾਰ ਮੈਦਾਨ 'ਚ ਸੀ 8360 ਜਿਨ੍ਹਾਂ 'ਚੋਂ 7194 ਉਮੀਦਵਾਰਾਂ ਦੀ ਜਮਾਨਤ ਜਬਤ ਹੋਈ ਮਤਲਬ 8360 ਉਮੀਦਵਾਰਾਂ ਦੇ ਵਿੱਚੋਂ 7194 ਉਮੀਦਵਾਰਾਂ ਦੀ ਜ਼ਮਾਨਤ ਜੱਫਤ ਹੋਣ ਦਾ ਮਤਲਬ ਜਿਹੜੇ ਆਪਣੀ ਜ਼ਮਾਨਤ ਬਚਾ ਸਕੇ ਨੇ ਉਹਨਾਂ ਦੀ ਗਿਣਤੀ 1166 ਹੈ ਜਿਨ੍ਹਾਂ ਚੋਂ 543 ਤਾਂ ਜੇਤੂ ਐ ਨੇ ਸੋ 543 ਤੋਂ ਇਲਾਵਾ ਜੇ ਮੁਕਾਬਲੇ 'ਚ ਕੋਈ ਸੀ ਤਾਂ 623 ਸੀ ਚਲੋ ਕੁਝ ਇਹੋ ਜਿਹੇ ਵੀ ਹੋਣੇ ਜਿਹੜੇ ਬਿਲਕੁਲ ਨੇੜੇ ਆ ਕੇ ਕਿਉਂਕਿ 6ਵਾਂ ਹਿੱਸਾ ਜਿੰਨੀਆਂ ਇੱਕ ਲੋਕ ਸਭਾ ਹਲਕੇ ਦੇ ਵਿੱਚ ਜਿਹੜਾ ਉਮੀਦਵਾਰ ਖੜਾ ਉਹ ਜਿੰਨੇ ਉਮੀਦਵਾਰ ਖੜੇ ਨੇ ਉਹਨਾਂ ਸਾਰਿਆਂ ਦੇ ਕੋਲ 6ਵਾਂ ਹਿੱਸਾ ਘਟੋ ਘਟਾਉਣਾ ਜ਼ਰੂਰੀ ਹੈ ਤਾਂ ਜਮਾਨਤ ਬਚਦੀ ਹੈ ਜਿਹਦੇ ਕੋਲ 6ਵੇਂ ਹਿੱਸੇ ਦੀ ਵੋਟ ਨਹੀਂ ਆਉਂਦੀ ਕੁੱਲ ਪੋਲ ਹੋਈ ਵੋਟ ਚੋਂ ਤਾਂ ਫਿਰ ਉਹਦੀ ਜਮਾਨਤ ਜੱਪ ਹੋ ਜਾਂਦੀ ਹੈ ਸੋ ਆਪਾਂ ਕਹਿ ਸਕਦੇ ਹਾਂ ਕਿ 1166 ਨੇ ਜਮਾਨਤ ਬਚਾਈ ਆ ਇਹ ਚੋਂ 543 ਜਿੱਤ ਗਏ 623 ਉਹ ਨੇ ਜਿਹੜੇ ਆਪਣੀ ਜਮਾਨਤ ਬਚਾਉਣ 'ਚ ਕਾਮਯਾਬ ਹੋਏ ਅਸਲ 'ਚ ਤਾਂ ਇਹੀ ਕਹਾਂਗੇ ਨਾ ਪਰ ਆ ਜਿਹੜੇ 7194 ਨੇ ਇਹਨਾਂ ਚੋਂ ਕੁਝ ਮੁੱਖ ਪਾਰਟੀਆਂ ਦੇ ਹੋਣੇ ਕੁਝ ਸੰਕੇਤਕ ਤੌਰ ਤੇ ਪਤਾ ਵੀ ਹੋਵੇ ਕਿ ਹਾਰਨ ਤਾਂ ਵੀ ਚੋਣ ਲੜਦੇ ਆ ਪਰ ਕੁਝ ਨੀਡੂ ਸ਼ਟਰਨ ਵਾਲੇ ਵੀ ਹੁੰਦੇ ਆ ਪਤਾ ਨਹੀਂ ਨੀਡੂ ਸ਼ਟਰਨ ਵਾਲੇ ਦੀ ਕਿਸ ਦਿਨ ਕਿਸ ਵੇਲੇ ਜਾਗ ਜਵੇ ਅਗਲਾ ਜੇ ਸ਼ਿੱਦਤ ਨਾਲ ਲੱਗਿਆ ਪਰ ਆ ਪੂਰੇ ਦੇਸ਼ ਦੇ ਹਵਾ ਦੀ ਨਮਾ ਗੱਲ ਕਰ ਕਿ ਹਜ਼ਾਰਾਂ ਬੰਦੇ ਇਸ ਜਨੂਨ 'ਚ ਜਿਵੇਂ ਉਹ ਕਹਿੰਦੇ ਨਾ ਕਿਸੇ ਨੂੰ ਮੋਬਾਈਲ ਚਲਾਉਣ ਦੀ ਹੱਤ ਪੈ ਗਈ ਕਿਸੇ ਨੂੰ ਫਿਲਮਾਂ ਦੇਖਣ ਦੀ ਹੱਤ ਪੈ ਗਈ ਕਿਸੇ ਨੂੰ ਖਾਣ ਦੀ ਉਹ ਹੱਤ ਹੁੰਦੀ ਹੈ ਕਿਸੇ ਨੂੰ ਚੋਰੀ ਕਰਨਾ ਵੀ ਇੱਕ ਬਿਮਾਰੀ ਹੋ ਜਾਂਦੀ ਹੈ ਉਸੇ ਤਰ੍ਹਾਂ ਦਾ ਇਹ ਵੀ ਇੱਕ ਮਾਨਸਿਕ ਰੋਗ ਇੱਕ ਜਨੂਨ ਹੈ ਇੱਕ ਆਦਤ ਬਣ ਜਾਂਦੀ ਹੈ ਕਿ ਭਾਈ ਭਰੋ ਪਤਾ ਚੋਂ ਲੜਨੀ ਮੈਨੂੰ ਅੱਜ ਵੀ ਯਾਦ ਹੈ ਲੋਕ ਸਭਾ ਚੋਣਾਂ ਦੇ ਦੌਰਾਨ ਜਦੋਂ ਹਲਕਾਬੰਦੀ ਪੁਰਾਣੀ ਤਰ੍ਹਾਂ ਨਾਲ ਹੁੰਦੀ ਸੀ ਅਵਰਾਜ ਰਾਏ ਖੰਨਾਹੂਰੀ ਜਦੋਂ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤੇ ਨੇ ਸ਼ਾਇਦ ਉਸ ਵਾਰ ਜਾਂ ਉਸ ਤੋਂ ਪਹਿਲੀ ਵਾਰ ਇੱਕ ਮੁੰਡਾ ਮੁੰਡਾ ਵੀ ਕਿਉਂ ਪੁਰਾ ਮਤਲਬ ਚੰਗੀ ਉਮਰ ਦਾ ਇੱਕ ਸਬਜ਼ੀ ਵਾਲੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ ਤੇ ਉਸ ਨੂੰ ਚੱਕ ਚੁਕਾ ਕੇ ਬੰਦਿਆਂ ਨੇ ਮਲਜੂਰ ਕੇ ਪੈਸੇ ਜਿਹਾ ਭਰਪੂਰ ਕੇ ਉਸ ਨੂੰ ਲੋਕ ਸਭਾ ਚੋਣਾਂ ਚ ਉਮੀਦਵਾਰ ਖੜਾ ਕਰਤਾ ਤੇ ਉਹ ਨੌਂ ਪ੍ਰਧਾਨ ਸਭਾ ਹਲਕਿਆਂ ਵਾਲੀ ਚੋਣ ਜਦੋਂ ਇੱਕ ਬੰਦਾ ਸੁਧਾਰਨ ਬੰਦਾ ਲੜੂਗਾ ਤਾਂ ਫਿਰ ਕੀ ਹਾਲਤ ਹੋਊਗੀ ਉਹ ਚੁ ਸੂਸਾਈਡ ਕਰ ਲਿਆ ਸੋ ਆ ਇੱਕ ਵਰਤਾਰਾ ਕੀ ਇਹ جنونیਪਣ ਹੈ ਕੀ ਇਹ ਕੋਈ ਚੱਕਚਕਾ ਹੁੰਦੀ ਹੈ ਕੋਈ ਕੁਝ ਤਿਹਰਾ ਜਾਣ ਬੁੱਝ ਕੇ ਕਿਸੇ ਨੂੰ ਇਸ ਲਈ ਖੜਾ ਕਰਦੀਆਂ ਕਿ ਇਹ ਉਸ ਭਾਈਚਾਰੇ ਚੋਂ ਆਉਂਦਾ ਇਸ ਲਈ ਵੋਟਾਂ ਖਾਲੂਗਾ ਕੁਝ ਨਾਵਾਂ ਨੂੰ ਦੇਖ ਕੇ ਕੋਈ ਇਸੇ ਨਾਮ ਨਾਲ ਖੜਾ ਕਰ ਦੋ ਕਈ ਉਹ ਜਿਹੇ ਚੋਣ ਨਿਸ਼ਾਨ ਮਿਲਾ ਕੇ ਸੋ ਕਿੰਨਾ ਕੁਸ਼ ਵਾਪਰਦਾ ਪਰ ਇਸ ਵਾਰ ਕਹਿੰਦੇ ਜੀ ਜਿਹੜੀਆਂ ਇਹ 16.36 ਕਰੋੜ ਰੁਪਈਆ ਇਹਨਾਂ ਦਾ 7194 ਉਮੀਦਵਾਰਾਂ ਦਾ ਜਬਤ ਹੋ ਗਿਆ ਕਿਉਂਕਿ ਜਦੋਂ ਜਮਾਨਤ ਜਬਤ ਹੋ ਗਈ ਤਾਂ ਜਮਾਨਤ ਰਕਮ ਆਮ ਵਿਅਕਤੀ ਦੀ ਜਰਨਲ ਉਮੀਦਵਾਰ ਦੀ 25000 ਤੇ ਜੇ ਰੱਖਮੇ ਵਾਲੀ ਹੈ ਤਾਂ ਉਹਦੇ ਵਿੱਚ 12.5 ਹਜ਼ਾਰ ਸੋ 7194 ਬੰਦਿਆਂ ਦੀ ਜਮਾਨਤ ਜ਼ਬਤ ਹੋਈ ਤਾਂ 16.36 ਕਰੋੜ ਰੁਪਏ ਬਣ ਗਈ ਲਗਭਗ ਕੁੱਲ ਉਮੀਦਵਾਰਾਂ ਚੋਂ 86.1 ਉਮੀਦਵਾਰਾਂ ਦੀ ਜਮਾਨਤ ਜ਼ਬਤ ਹੋਈ ਹੈ ਰਿਕਾਰਡ ਤਾਂ ਲਗਭਗ ਪਿਛਲੀ ਵਾਰ ਜੀ ਨਹੀਂ ਹੈ ਪਿਛਲੀ ਵਾਰ ਵੀ 86% ਸੀ ਪਰ ਗਿਣਤੀ ਪਿਛਲੀ ਵਾਰ ਦੇ ਹਿਸਾਬ ਨਾਲ ਘਟਾ ਇਸ ਲਈ ਪਿਛਲੀ ਵਾਰ ਦੀ ਸਰਕਾਰ ਦੀ ਆਮਦਨ ਵੀ ਘਟਾ 2019 ਦੇ ਵਿੱਚ 8054 ਉਮੀਦਵਾਰ ਖੜੇ ਸੀ ਇਸ ਵਾਰ 8360 ਉਮੀਦਵਾਰ ਬੱਧ ਖੜੇ ਆ 8054 ਦੇ ਵਿੱਚੋਂ 6293 ਉਮੀਦਵਾਰਾਂ ਦੀ ਜਮਾਨਤ ਜਬਤ ਹੋ ਗਈ ਸੀ ਪਿਛਲੀ ਵਾਰ 6200 692 692 ਸੋ ਪਿਛਲੀ ਵਾਰ 692 ਤੇ ਇਸ ਵਾਰ 7194 ਵੱਧ ਗਿਆ ਬੰਦੇ ਸੋ ਪਿਛਲੀ ਵਾਰ ਵੀ 86% ਸੀ ਇਸ ਵਾਰ ਵੀ 86% ਪੁਆਇੰਟ 1% ਪਿਛਲੀ ਵਾਰ ਰਾਸ਼ੀ 15.87 ਕਰੋੜ ਸੀ ਇਸ ਵਾਰ ਰਾਸ਼ੀ 16.36 ਕਰੋੜ ਲਗਭਗ 16 ਕਰੋੜ ਸੋ ਇਸ ਲਈ ਜੀ ਕੁਝ ਜਨੂਨੀ ਬੰਦੇ ਜਿਹੀ ਹੁੰਦੇ ਨੇ ਪਰ ਜੇ ਪਾਰਟੀ ਦੇ ਹਿਸਾਬ ਨਾਲ ਦੇਖਣਾ ਹੋਵੇ ਤਾਂ ਸਭ ਤੋਂ ਵੱਧ ਜ਼ਿਕਰ ਕਿਸੇ ਦੀ ਜਮਾਨਤ ਇਸਵਰ 2024 ਦੀਆਂ ਲੋਕ ਸਭਾ ਚੋਣਾਂ ਦੌਰਾਨ ਜਬਤ ਹੋਈਆ ਤਾਂ ਬਹੁਤ ਜਣ ਸਮਾਜ ਪਾਰਟੀ ਦੀ ਉਮੀਦਵਾਰ ਨੇ ਇੱਕ ਵੀ ਉਮੀਦਵਾਰ ਉਹਨਾਂ ਦਾ ਜਿੱਤ ਨਹੀਂ ਸਕਿਆ ਤੇ ਸਭ ਤੋਂ ਵੱਧ ਜਮਾਨਤਾਂ ਬਹੁਤ ਜਣ ਸਮਾਜ ਪਾਰਟੀ ਦੇ ਉਮੀਦਵਾਰਾਂ ਦੀਆਂ ਜਬਤ ਹੋਈਆਂ ਨੇ ਸੋ ਇਸ ਲਈ ਇਹ ਵੀ ਇੱਕ ਚਸਕਾ ਇਤਿਹਾਸਕ ਚਸਕਾ ਜਿਹਨੂੰ ਲੱਗ ਜਵੇ ਉਹ ਮਾੜਾ ਹੈ ਚਲੋ ਇਹ ਚਸਕਾ ਤਾਂ ਕਿਸੇ ਵੀ ਚੀਜ਼ ਦਾ ਮਾੜਾ ਹੁੰਦਾ ਤੁਸੀਂ ਵੇਖਦੇ ਰਹੋ ਤਾਂ ਟੀਵੀ ਐਨ ਆਰ ਆਈ ਬਹੁਤ ਬਹੁਤ